ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਉਬਾਲ ਰੱਖੇ ਨੇ ਆਲੂ, ਨਿੱਕੇ ਨਿੱਕੇ ਆਲੂ ਨੇ। ਮੈਂ ਇੱਧਰ ਮੰਮੀ ਘਰੇ ਆਈ ਸੀ ਤੇ ਮੰਮੀ ਆਲੂ ਉਬਾਲੀ ਬੈਠੇ ਸੀ, ਕਹਿੰਦੇ ਆਪਾਂ ਬਣਾਉਣੇ ਆ ਬ੍ਰੈਡ। ਚਲੋ ਆਪਾਂ ਰਲ ਮਿਲ ਕੇ ਬਣਾਈਏ ਬ੍ਰੈਡ ਪਕੌੜਾ। ਤੇ ਆਲੂ ਦਵਾ ਦਵ ਉਬਾਲ ਕੇ ਇਹਨਾਂ ਨੇ ਛਿੱਲ ਰੱਖੇ ਸੀਗੇ। ਛਿੱਲਣ ਤੋਂ ਬਾਅਦ ਦੇਖੋ, ਨਿੱਕੇ ਨਿੱਕੇ ਆਲੂ ਹੈ, ਜਮਾਂ ਬਰੀਕ ਬਰੀਕ ਜੇ। ਇਹ ਬਹੁਤ ਹੀ ਜਲਦੀ ਮਤਲਬ ਬੋਇਲ ਹੋ ਜਾਂਦੇ ਨੇ, ਉਬਲ ਜਾਂਦੇ ਨੇ। ਤੇ ਉਸ ਤੋਂ ਬਾਅਦ ਛਿੱਲ ਕੇ ਤੇ ਆਪਾਂ ਇਹਨਾਂ ਨੂੰ ਪਾ ਲਿਆ ਇੱਕ ਭਾਂਡੇ ਦੇ ਵਿੱਚ, ਵੱਡੇ ਭਾਂਡੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਾਇਆ ਇਹਨਾਂ ਦੇ ਵਿੱਚ ਨਮਕ। ਆਲੂਆਂ ਦੇ ਅਕੋਰਡਿੰਗ ਆਪਾਂ ਦੋ ਚਮਚ ਨਮਕ ਦੇ ਪਾਏ ਨੇ। ਤੇ ਫਿਰ ਬ੍ਰੈਡਾਂ ਦੇ ਵਿੱਚ ਵੀ ਆਪਣੇ ਮਤਲਬ ਵੀ ਜ਼ਿਆਦਾ ਕਰਾਰੇ ਜਿਹੇ ਜਿਹੜੇ ਹੁੰਦੇ ਆ, ਇਹ ਮਿਕਸਚਰ ਹੁੰਦਾ, ਟੇਸਟੀ ਲੱਗਦਾ। ਇੱਕ ਚਮਚਾ, ਵੱਡਾ ਚਮਚਾ ਆਪਾਂ ਪਾਇਆ ਇਹਦੇ ਵਿੱਚ ਮਿਰਚਾਂ ਦਾ। ਆਪਦੇ ਟੇਸਟ ਅਨੁਸਾਰ ਤੁਸੀਂ ਨਮਕ ਮਿਰਚ ਜਿਹੜਾ ਮਿਕਸ ਕਰ ਹੀ ਲੈਣਾ ਹੁੰਦਾ। ਉਸ ਤੋਂ ਬਾਅਦ ਪਾਇਆ ਜੀਰਾ ਪਾਊਡਰ, ਧਨੀਆ ਪਾਊਡਰ, ਤੇ ਇਹਨਾਂ ਨੂੰ ਹੁਣ ਆਪਾਂ ਕਰਾਂਗੇ ਮਿਕਸ। ਇਹ ਜਿਹੜਾ ਮਿਕਸਚਰ ਹੈਗਾ, ਇਹ ਬੜੀ ਆਸਾਨੀ ਨਾਲ ਜਿਹੜਾ ਹੁੰਦਾ ਮਿਕਸ ਹੋ ਜਾਂਦਾ। ਥੋੜ੍ਹੀ ਜਿਹੀ ਪਾਈ ਹੈ ਮੰਮੀ ਨੇ ਵਿੱਚ ਇਹਦੇ ਹਿੰਗ। ਤੇ ਦੋ ਆਪਾਂ ਵੱਡੇ ਪਿਆਜ਼ ਸੀ ਜਿਹੜੇ ਉਹ ਬਰੀਕ ਨਾਲੋਂ ਥੋੜ੍ਹੇ ਜਿਹੇ ਵੱਧ ਆਪਾਂ ਕੱਟ ਰੱਖੇ ਸੀਗੇ। ਤੇ ਨਾਲ ਹੀ ਆਪਾਂ ਫਿਰ ਇਹ ਜਿਹੜੇ ਆ ਮਿਕਸ ਕਰਾਂਗੇ ਸਾਰਾ ਸਮਾਨ। ਉਸ ਤੋਂ ਬਾਅਦ ਜਿਹੜੇ ਨਾਲ ਦੀ ਨਾਲ ਆਪਾਂ ਪਿਆਜ਼ ਮਿਕਸ ਕਰਾਂਗੇ। ਪਿਆਜ਼ ਆਪਾਂ ਪਹਿਲਾਂ ਨਹੀਂ ਮਿਕਸ ਕਰਨੇਗੇ। ਜੇ ਆਪਾਂ ਪਹਿਲਾਂ ਹੀ ਆਲੂਆਂ ਦੇ ਵਿੱਚ ਪਿਆਜ਼ ਪਾ ਕੇ ਮਿਕਸ ਕਰਨ ਲੱਗ ਜਾਈਏ ਤਾਂ ਪਿਆਜ਼ਾਂ ਦੀਆਂ ਹੀ ਗੰਢਾਂ ਜਿਹੀਆਂ ਹੱਥਾਂ ਦੇ ਵਿੱਚ ਆਉਣ ਲੱਗ ਜਾਂਦੀਆਂ ਨੇ। ਇਸ ਕਰਕੇ ਆਪਾਂ ਜਿਹੜੇ ਪਿਆਜ਼ ਆ ਉਹ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਪਹਿਲਾਂ ਆਪਾਂ ਸਾਰੇ ਆਲੂ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਆ ਪਤਲੇ ਪਤਲੇ। ਤੇ ਇੱਥੇ ਦੋ ਚਮਚ ਆਪਾਂ ਪਾਤੇ ਜੀਰੇ ਦੇ, ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੇ ਆਲੂ ਹੈ ਜਿਹੜੇ ਇੰਨੇ ਵਧੀਆ ਮੈਸ਼ ਹੋਣੇ ਚਾਹੀਦੇ, ਪਲੇਨ ਪਲੇਨ ਆਏ ਬਿਲਕੁਲ ਹੋ ਜਾਂਦੇ ਆ। ਜਦੋਂ ਆਪਾਂ ਵੀ ਆਟੇ ਜਿਹੇ ਵਾਂਗੂ ਬਣ ਜਾਂਦੇ ਆ, ਉਦੋਂ ਆਪਾਂ ਫਿਰ ਇਹਦੇ ਵਿੱਚ ਆਪਾਂ ਪਿਆਜ਼ ਮਿਕਸ ਕਰਨੇ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰਤੇ ਨੇ ਪਿਆਜ਼। ਤੇ ਉਦੋਂ ਬਾਅਦ ਦੋ ਵੱਡੇ ਚਮਚੇ ਆ ਜਿਹੜੀ ਕਸੂਰੀ ਮੇਥੀ ਦੇ ਕਰਸ਼ ਕਰਕੇ ਆਪਾਂ ਪਾਤੇ ਨੇਗੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਫਿਰ ਉੱਧਰੋਂ ਮੰਮੀ ਕਹੀ ਜਾਂਦੇ ਸੀ ਧਨੀਆ ਵੀ ਪਾਉਣਾ। ਇੱਧਰ ਆਲੂ ਹੈ ਜਿਹੜੇ ਸਾਰੇ ਆਪਣਾ ਮਿਕਸਚਰ ਹੋ ਗਿਆ ਤਿਆਰ, ਤੇ ਧਨੀਆ ਮੰਮੀ ਵਿੱਚ ਕੱਟਣ ਲੱਗੇ ਨੇਗੇ। ਕੱਟ ਕੇ ਜਿਹੜਾ ਧਨੀਆ ਇਹ ਵੀ ਆਪਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਮਿਕਸਚਰ ਦੇ ਵਿੱਚ। ਤੇ ਆਪਣਾ ਜਿਹੜਾ ਬ੍ਰੈਡਾਂ ਦੇ ਵਾਸਤੇ ਸੀ ਸਾਰਾ ਮਿਕਸਰ ਹੋ ਗਿਆ ਤਿਆਰ ਮਿਕਸਚਰ। ਤੇ ਹੁਣ ਆਪਾਂ ਪਾਵਾਂਗੇ, ਇੱਥੇ ਮੰਮੀ ਨੇ ਚਾਰ ਪੰਜ ਪਲਟੇ ਆ ਜਿਹੜੇ ਵੱਡੇ ਵੱਡੇ ਬੇਸਣ ਦੇ ਭਰ ਕੇ ਪਾਏ ਨੇਗੇ ਖੁੱਲ੍ਹੇ ਭਾਂਡੇ ਦੇ ਵਿੱਚ, ਤੇ ਪਾਤੇ ਦੋ ਚਮਚ ਨਮਕ ਦੇ। ਤੇ ਮੇ ਬੇਸਣ ਦੇ ਅਕੋਰਡਿੰਗ ਹੀ ਫਿਰ ਬਿਨਾਂ ਮੇਜਰਮੈਂਟ ਦੇ ਹੀ ਮੰਮੀ ਨੇ ਪਾਤੀ ਵਿੱਚ ਮਿਰਚ, ਤੇ ਉਵੇਂ ਜੀਰਾ ਪਾਊਡਰ, ਧਨੀਆ ਪਾਊਡਰ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਉਣਗੇ ਜੀਰਾ, ਸਾਬਤ ਜੀਰਾ। ਤੇ ਹੁਣ ਆਪਾਂ ਇਹ ਸਾਰਾ ਮਿਕਸਚਰ ਹੈ ਜਿਹੜਾ ਤਿਆਰ ਕਰ ਲਿਆ। ਮੰਮੀ ਇਹਨੂੰ ਲੱਗਿਆ ਘੋਲਣ। ਤੇ ਇੱਧਰ ਆਪਾਂ ਤੇਲ ਪਾਤਾ ਕੜਾਹੀ ਦੇ ਵਿੱਚ ਵੀ ਓਨੇ ਆਪਣਾ ਤੇਲ ਗਰਮ ਹੋ ਜਾਊਗਾ, ਜਿੰਨੀ ਦੇਰ ਆਪਣਾ ਇਹ ਮਿਕਸਚਰ ਜਾਂ ਆਪਾਂ ਘੋਲ ਜਿਹਾ ਬਣਾਉਣੇ ਹੈਗੇ। ਅਤੇ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਪਲਟੇ ਜਿਹੇ ਦੇ ਨਾਲ ਮਿਕਸ ਕਰਤਾ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਨੂੰ ਚੰਗੀ ਤਰ੍ਹਾਂ ਘੋਲੀ ਜਾਵਾਂਗੇ। ਇਹਦੇ ਵਿੱਚ ਵੀ ਆਪਾਂ ਨੂੰ ਗ ਜਿਹੜੇ ਲਮਸ ਨਹੀਂ ਰਹਿਣੇ ਚਾਹੀਦੇ, ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਇੱਕ ਮਿਕਸਚਰ ਹੈ ਜਿਹੜਾ ਇਸ ਤਰੀਕੇ ਨਾਲ ਆਪਾਂ ਘੋਲਣਾ ਵੀ ਜਿਹੜਾ ਬਰੈਡਾਂ ਦੇ ਉੱਪਰ ਮਤਲਬ ਟਿਕ ਸਕੇ। ਇਹ ਦੇਖੋ, ਇਸ ਤਰ੍ਹਾਂ ਦਾ ਮਿਕਸਚਰ ਹੋਣਾ ਚਾਹੀਦਾ ਆਪਣਾ, ਨਾ ਜ਼ਿਆਦਾ ਪਤਲਾ ਅਤੇ ਨਾ ਹੀ ਜ਼ਿਆਦਾ ਗਾੜ੍ਹਾ। ਜੇ ਜ਼ਿਆਦਾ ਬਾਹਲਾ ਗਾੜ੍ਹਾ ਕਰ ਲਈਏ ਤਾਂ ਮੋਟੇ ਮੋਟਾ ਜਿਹਾ ਉੱਪਰ ਲੇਪ ਜਿਹਾ ਚੜ੍ਹ ਜਾਂਦਾ। ਇਸ ਕਰਕੇ ਜਿਹੜਾ ਮਿਕਸਚਰ ਹੈ ਉਹ ਆਪਾਂ ਨੂੰ ਇਸ ਧਿਆਨ ਰੱਖ ਨਾਲ ਹੀ ਮਤਲਬ ਮਿਕਸ ਕਰਨਾ ਚਾਹੀਦਾ ਹੈ। ਧਿਆਨ 'ਚ ਰੱਖਣੀ ਚਾਹੀਦੀ ਹੈ ਗੱਲ ਵੀ ਆਪਣਾ ਨਾ ਜ਼ਿਆਦਾ ਗਾੜ੍ਹਾ ਹੋਵੇ ਅਤੇ ਨਾ ਜ਼ਿਆਦਾ ਪਤਲਾ ਹੋਵੇ। ਬਰੈਡ ਉੱਪਰ ਨੀਚੇ ਰੱਖ ਕੇ ਵੀ ਸ਼ੇਪ ਦੇ ਵਿੱਚ ਆਪਾਂ ਇਹ ਕੱਟ ਲੈਣਗੇ ਅਤੇ ਉਦੋਂ ਬਾਅਦ ਫਿਰ ਆਪਾਂ ਜਿਹੜੇ ਬਰੈਡ ਸੀ ਉਹਨਾਂ ਦੇ ਵਿੱਚ, ਦੋਨਾਂ ਦੇ ਵਿੱਚ ਆਸੇ-ਪਾਸੇ ਬਰੈਡ ਰੱਖ ਕੇ ਮਿਕਸਚਰ ਆਪਾਂ ਭਰਤਾ। ਅਤੇ ਹੁਣ ਇੱਧਰ ਮੈਂ ਭਰੀ ਗਈ ਅਤੇ ਇੱਧਰ ਕਿਰਨਾ ਸਾਡੀ ਨਾਲ ਨਾਲ ਕੜਾਹੀ ਦੇ ਵਿੱਚ ਪਾ ਕੇ ਕੱਢੀ ਗਈ। ਬੜੀ ਜਲਦੀ ਸਾਡੇ ਜਿਹੜੇ ਸੀ ਬਰੈਡ ਬਣ ਕੇ ਤਿਆਰ ਹੋ ਗਏ। ਨੀਚੇ ਇੱਕ ਐਕਸਟਰਾ ਚੁੱਲ੍ਹਾ ਪਿਆ ਸੀ, ਉਹ ਰੱਖ ਲਿਆ ਵੀ ਜਿਹੜਾ ਨੀਚੇ ਬੈਠ ਕੇ ਆਰਾਮ ਨਾਲ ਬਣਾਏ ਜਾ ਸਕਣ। ਇੱਧਰ ਮੰਮੀ ਕੇ ਐਂ ਬਣਾਉਂਦੇ ਹੁੰਦੇ ਆ ਸਮਾਨ ਜਿਹੜਾ ਵੀ ਬਣਾਉਂਦੇ ਆ, ਥੱਲੇ ਚੁੱਲ੍ਹਾ ਰੱਖ ਲੈਂਦੇ ਤਾਂ ਕਿ ਇਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਨੀਚੇ ਬੈਠ ਕੇ ਬਣਾਉਣਾ ਆਸਾਨ। ਇੱਧਰ ਦੀਦੀ ਖਾਈ ਜਾਂਦੇ ਸੀ, ਪੁੱਛਿਆ ਕਿੱਦਾਂ ਦੇ ਬਣੇ, ਦੇਖੋ ਦੱਸਦੇ ਨੇ।
ਪ੍ਰਿਯਾਂਸ਼ੂ ਦੀਦੀ, ਕਿਵੇਂ ਬਣੇ ਬ੍ਰੈਡ?
ਜਿਵੇਂ ਜਿਵੇਂ ਬ੍ਰੈਡ ਨਿਕਲੀ ਜਾਂਦੇ ਸੀ ਗਰਮ ਗਰਮ, ਉਵੇਂ ਆਪਾਂ ਸਰਵ ਕਰੀ ਜਾ ਰਹੇ ਸੀ ਅਤੇ ਪਤਾ ਹੀ ਨਹੀਂ ਲੱਗਿਆ ਗੱਲਾਂ ਬਾਤਾਂ ਦੇ ਵਿੱਚ ਮਿੰਟੋ ਮਿੰਟ ਹੀ ਬ੍ਰੈਡ ਹੈ ਜਿਹੜੇ ਬਣ ਕੇ ਤਿਆਰ ਹੋ ਗਏ।
ਟੇਸਟੀ।
ਕੋਈ ਵੀ ਕੰਮ ਹੈ ਜਦੋਂ ਆਪਾਂ ਰਲ ਮਿਲ ਕੇ ਕਰਦੇ ਹਾਂ ਤਾਂ ਬੜੀ ਜਲਦੀ ਹੋ ਜਾਂਦਾ ਹੈਗਾ। ਅਤੇ ਮੈਂ ਇੱਧਰ ਬ੍ਰੈਡ ਸੀ ਜਿਹੜੇ ਕਟਿੰਗ ਕਰਕੇ ਉਹਨਾਂ ਦੇ ਵਿੱਚ ਮਸਾਲਾ ਸੀ ਜਿਹੜਾ ਸਾਰਾ ਭਰ ਕੇ ਫਿਲ ਉਹਨਾਂ ਨੂੰ ਕਰੀ ਜਾ ਰਹੀ ਸੀ ਅਤੇ ਕਿਰਨਾ ਜਲਦੀ ਜਲਦੀ ਉਹਨਾਂ ਨੂੰ ਤਲੀ ਜਾਂਦੀ ਸੀਗੀ। ਐਂ ਇੱਕਦਮ ਦਵਾ ਦਵ ਫੜਾਈ ਜਾ ਰਹੇ ਸੀ ਅਤੇ ਇੱਕਦਮ ਬ੍ਰੈਡ ਜਿਹੜੇ ਤਲ ਕੇ ਤਿਆਰ ਹੋਈ ਜਾਂਦੇ ਸੀ। ਉਸ ਤੋਂ ਬਾਅਦ ਬ੍ਰੈਡਾਂ ਦਾ ਮਿਕਸਚਰ ਜਿਹੜਾ ਬਚਿਆ ਮਿਕਸਚਰ, ਉਹਦੇ ਵਿੱਚ ਮੈਂ ਸਾਰੇ ਬ੍ਰੈਡਾਂ ਦਾ ਭੋਰ ਚੂਰ ਇਕੱਠਾ ਕਰਕੇ ਅਤੇ ਸਾਰਾ ਬ੍ਰੈਡ ਦਾ ਉਹ ਆਲੂਆਂ ਦਾ ਮਿਕਸਚਰ ਦੇ ਵਿੱਚ ਮੈਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗੋਲ ਗੋਲ ਟਿੱਕੀਆਂ ਬਣਾ ਕੇ ਦੇਤੀਆਂ। ਥੋੜ੍ਹਾ ਥੋੜ੍ਹਾ ਬੇਸਣ ਲਗਾ ਕੇ ਟਿੱਕੀਆਂ ਬਣਾ ਲਈਆਂ। ਇੰਨੀਆਂ ਜ਼ਿਆਦਾ ਟੇਸਟੀ ਟਿੱਕੀਆਂ ਬਣੀਆਂ ਸੀ, ਐਂ ਲੱਗਦਾ ਸੀ ਬ੍ਰੈਡਾਂ ਨਾਲੋਂ ਵੀ ਜ਼ਿਆਦਾ ਟੇਸਟੀ ਟਿੱਕੀਆਂ ਲੱਗ ਰਹੀਆਂ ਨੇ। ਪਤਾ ਨਹੀਂ ਤਾਂ ਕਹਿੰਦੇ ਹੁੰਦੇ ਨਾ, ਥੋੜ੍ਹੀ ਚੀਜ਼ ਬਣਾਈ ਉਹ ਜ਼ਿਆਦਾ ਟੇਸਟੀ ਲੱਗਦੀ ਹੈਗੀ। ਦੇਖੋ, ਬਣਨ ਦੇ ਵਿੱਚ ਵੀ ਕਿੰਨੀਆਂ ਸੋਹਣੀਆਂ ਲੱਗੀ ਜਾਂਦੀਆਂ ਸੀ ਅਤੇ ਖਾਣ ਦੇ ਵਿੱਚ ਵੀ ਉਨੀਆਂ ਹੀ ਟੇਸਟੀ ਸੀ ਜਿੰਨੀਆਂ ਬਣਨ ਦੇ ਵਿੱਚ ਸੋਹਣੀਆਂ ਲੱਗ ਰਹੀਆਂ ਸੀ। ਅਤੇ ਆਪਣੇ ਕੋਲੇ ਤਿੰਨ ਚੀਜ਼ਾਂ, ਤਿੰਨ ਆਈਟਮਾਂ ਤਿਆਰ ਹੋ ਚੁੱਕੀਆਂ ਸੀ, ਬ੍ਰੈਡ, ਪਕੌੜੇ ਅਤੇ ਟਿੱਕੀ। ਸਾਰਿਆਂ ਨੇ ਜਿਵੇਂ ਜਿਵੇਂ ਗਰਮ ਗਰਮ ਬਣੀ ਗਏ, ਸਾਰੇ ਪਰਿਵਾਰ ਨੇ ਖਾਧੇ, ਬੜੇ ਹੀ ਟੇਸਟੀ ਲੱਗੇ ਸਾਰਿਆਂ ਨੂੰ। ਅਤੇ ਉਸ ਤੋਂ ਬਾਅਦ ਆਈ ਵਾਰੀ ਸਾਡੀ ਅਤੇ ਹੁਣ ਅਸੀਂ ਖਾਵਾਂਗੀਆਂ ਦੋਨੇ ਜਣੀਆਂ। ਅਤੇ ਉੱਧਰ ਆਪਣੀ ਚਾਹ ਵੀ ਗਰਮਾ ਗਰਮ ਬਣੀ ਜਾ ਰਹੀ ਹੈ ਗੈਸ ਦੇ ਉੱਪਰ ਅਤੇ ਹੁਣ ਆਪਣੀ ਵਾਰੀ ਆਈ ਹੈ ਅਤੇ ਆਪਾਂ ਪਲੇਟ ਦੇ ਵਿੱਚ ਟਿੱਕੀ ਅਤੇ ਬ੍ਰੈਡ ਅਤੇ ਇਮਲੀ ਦੀ ਸੌਸ ਰੱਖ ਲਈ। ਮੈਨੂੰ ਥੋੜ੍ਹੇ ਜ਼ਿਆਦਾ ਰੜੇ ਜਿਹੇ ਬ੍ਰੈਡ ਪਸੰਦ ਹੈਗੇ, ਮੈਂ ਉਸ ਤਰ੍ਹਾਂ ਦੇਖ ਕੇ ਚੁਣ ਕੇ ਜੀ ਆਪਦੀ ਪਲੇਟ ਦੇ ਵਿੱਚ ਬ੍ਰੈਡ ਰੱਖ ਲਿਆ। ਬ੍ਰੈਡ ਵਗੈਰਾ ਇਸ ਤਰ੍ਹਾਂ ਬਹੁਤ ਟੇਸਟੀ ਬਣੇ ਸਾਡੇ ਜੀ।
ਟਿੱਕੀ, ਬਰੈਡ ਪਕੌੜਾ, ਤਿੰਨੋਂ ਚੀਜ਼ਾਂ। ਤੇ ਜੀ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਜਿਹੜਾ ਮਿਕਸਚਰ ਬਚ ਜੇ, ਉਸ ਤੋਂ ਬਾਅਦ ਤੁਸੀਂ ਉਹਨੂੰ ਵੇਸਟ ਨਾ ਕਰੋ। ਇਸ ਤਰ੍ਹਾਂ ਹੀ ਕੁਛ ਨਾ ਕੁਛ ਬਰੈਡਾਂ ਦੀ ਤਰ੍ਹਾਂ, ਟਿੱਕੀਆਂ ਦੀ ਤਰ੍ਹਾਂ ਬਣਾ ਕੇ ਖਾਓ, ਆਪ ਖਾਓ ਤੇ ਆਪਣੀ ਫੈਮਿਲੀ ਨੂੰ ਖਵਾਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।